Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੇ ਵਾਲੇ ਮੁੱਦਕੀ ਵਿੱਚ ਪੰਜਾਬ ਦੀ ਸ਼ਾਨ, ਪੰਜਾਬ ਦਾ ਪੁੱਤ ਭਗਵੰਤ ਮਾਨ, ਆਪ ਦੀ ਸਰਕਾਰ ਆਪ ਦੇ ਦੁਆਰਾ ਫਿਰੋਜ਼ਪੁਰ ਦਿਹਾਤੀ ਦੇ ਵਿਧਾਇਕ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਨੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵੱਖ-ਵੱਖ ਵਿਭਾਗਾਂ ਦੇ ਲਗਾਏ ਕੈਂਪ, ਲੋਕਾਂ ਦੀ ਮੁਸ਼ਕਲਾਂ ਮੌਕੇ ਤੇ ਕੀਤੀਆਂ ਹੱਲ। ਜਦੋਂ ਵਿਧਾਇਕ ਰਜਨੀਸ਼ ਦਹੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਕੱਟਣ ਲਈ ਸਾਰੇ ਕੰਮ ਲੋਕਾਂ ਦੀ ਅਗਵਾਈ ਹੇਠ ਪੰਜਾਬ ਸਰਕਾਰ ਆਪ ਦੇ ਦੁਆਰਾ ਖੁਦ ਚਲਾ ਕੇ ਸਾਰੀਆਂ ਮੁਸ਼ਕਲਾਂ ਦੇ ਹੱਲ ਮੌਕੇ ਤੇ ਕੀਤੇ ਜਾਣਗੇ। ਰਿਪੋਰਟਰ ਪ੍ਰੇਮ ਮਨਚੰਦਾ।
ਹਾਂਜੀ ਸਰ, ਜੋ ਅੱਜ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜੋ ਸਿਹਤ ਸਹੂਲਤਾਂ ਦਾ ਕੈਂਪ ਲਾਇਆ ਗਿਆ ਪੰਜਾਬ ਸਰਕਾਰ ਤੁਹਾਡੇ ਦੁਆਰ ਤੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਅ, ਸਾਡੀ ਡਿਊਟੀ ਲੱਗੀ ਸੀ ਅੱਜ ਅ, ਸਰਕਾਰ ਤੁਹਾਡੇ ਦੁਆਰ ਦੇ ਅਕੋਰਡਿੰਗ ਮੈਡੀਕਲ ਫੈਸਿਲਿਟੀ ਲਈ ਸਾਡੀ ਡਿਊਟੀ ਲੱਗੀ ਹੋਈ ਸੀ। ਸਾਡਾ ਪੂਰਾ ਹੈਲਥ ਡਿਪਾਰਟਮੈਂਟ ਬਲਾਕ ਫਿਰੋਜ਼ਸ਼ਾਹ ਦਾ ਇੱਥੇ ਪਹੁੰਚਿਆ ਹੋਇਆ ਸੀ। ਅਸੀਂ ਕਾਫੀ ਲੋਕਾਂ ਨੂੰ ਇੱਥੇ ਆਯੁਸ਼ਮਾਨ ਕਾਰਡ ਵੀ ਬਣਾ ਕੇ ਦਿੱਤੇ ਆ, ਉਹਨਾਂ ਨੂੰ ਆਭਾ ਆਈਡੀਜ਼ ਵੀ ਬਣਾ ਕੇ ਦਿੱਤੀਆਂ, ਜੋ ਕਿ ਪੰਜ ਲੱਖ ਵਾਲੇ ਕਾਰਡ ਬਣਦੇ ਆ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਆ। ਜਿੰਨੇ ਕਿ ਸਾਡੇ ਕੋਲੋਂ ਨੈਟ ਦੀ ਫੈਸਿਲਿਟੀ ਜਿੰਨੀ ਸਾਡੇ ਕੋਲ ਸੀ, ਉਹਦੇ ਅਕੋਰਡਿੰਗ ਅਸੀਂ ਕਰਵਾਏ ਆ। ਬਾਕੀ ਸ਼ੂਗਰ ਦੇ ਹੋ ਗਏ, ਏਐਨਸੀ ਚੈੱਕਅਪ ਹੋ ਗਿਆ ਸਾਡਾ ਇੱਥੇ, ਔਰ ਅ, ਤੇ ਹਾਈਪਰਟੈਂਸ਼ਨ ਦੇ ਪੇਸ਼ੈਂਟ ਹੋ ਗਏ, ਜਨਰਲ ਓਪੀਡੀ ਵੀ ਅਸੀਂ ਪੇਸ਼ੈਂਟ ਦੀ ਕੀਤੀ ਆ। ਕਾਫੀ ਪੇਸ਼ੈਂਟ ਆ ਜਿਨ੍ਹਾਂ ਨੂੰ ਅੱਜ ਅਸੀਂ ਸਿਹਤ ਸਹੂਲਤਾਂ ਇੱਥੇ ਪ੍ਰੋਵਾਈਡ ਕਰਵਾਈਆਂ।
ਦੀਆਂ ਪੈਨਸ਼ਨਾਂ ਕੱਟੀਆਂ ਗਈਆਂ, ਉਹਨਾਂ ਦੀਆਂ ਪੈਨਸ਼ਨਾਂ ਅਸੀਂ ਦੁਬਾਰਾ ਤੋਂ ਚੈੱਕ ਕਰਕੇ ਨਵੀਆਂ ਜਾਣੀ ਕਿ ਸਟਾਰਟ ਕੀਤੀਆਂ ਤੇ ਜਿਨ੍ਹਾਂ ਦੀਆਂ ਨਹੀਂ ਲੱਗੀਆਂ ਸੀ, ਲਾਭਪਾਤਰੀ ਪੈਨਸ਼ਨ ਲੈਣ ਦੇ ਯੋਗ ਸੀ, ਉਹਨਾਂ ਦੇ ਨਵੇਂ ਫਾਰਮ ਭਰੇ ਗਏ ਤੇ ਉਹਨਾਂ ਨੂੰ ਇਹ ਪੈਨਸ਼ਨ ਲੈਣ ਦੇ ਯੋਗ ਬਣਾਇਆ ਗਿਆ।
ਕਿੰਨੀਆਂ ਹੁਣ ਤੱਕ ਤੁਸੀਂ ਕਿੰਨੀਆਂ ਪੈਨਸ਼ਨਾਂ ਲਾ ਚੁੱਕੇ ਹੋ?
ਹਾਂਜੀ, ਅੱਜ ਤਕਰੀਬਨ ਅਸੀਂ ਅ, ਚਾਲੀ ਫਾਰਮ ਆ ਜਿਹੜੇ ਉਹ ਭਰੇ ਗਏ ਆ ਨਵੇਂ ਜੀ।
ਤੇ ਕਿੰਨੀ ਉਮੀਦ ਹੈ ਤੁਹਾਨੂੰ ਅੱਗੇ ਲੱਗਣ ਦੀ?
ਹਾਂਜੀ, ਲੱਗਣਗੀਆਂ ਜ਼ਰੂਰ ਇਹ।
ਜਿਹੜੀ-
ਸਾਡੇ ਅੱਜ ਦਹੀਆ ਸਾਹਿਬ ਜੀ ਵੀ ਆਏ ਸੀ, ਐਮਐਲਏ ਸਾਹਿਬ ਇੱਥੇ, ਉਹਨਾਂ ਨੇ ਵੀ ਯਕੀਨ ਦਿਵਾਇਆ ਵੀ ਇਹ ਪੈਨਸ਼ਨਾਂ ਜਿਹੜੀਆਂ ਜਾਂ ਬੰਦ ਹੋਈਆਂ ਜਾਂ ਜਿਹੜੀਆਂ ਨਵੀਆਂ ਲੱਗਣੀਆਂ, ਇਹ ਜਲਦੀ ਤੋਂ ਜਲਦੀ ਲੱਗੀਆਂ ਜਾਣਗੀਆਂ ਨੇ।
ਠੀਕ।
ਇੱਥੇ ਆਪਣੇ ਕੋਲੇ ਜੀ ਜਿਵੇਂ ਜਾਤੀ certificate, S C, B C, general ਤੇ ਜਿਵੇਂ ਜਨਮ ਮੌਤ ਤੇ ਹੋਰ ਵੀ ਨਾਮ ਐਡੀਸ਼ਨ ਬਰਥ ਦਾ ਹੋ ਗਿਆ ਜਿਵੇਂ, ਤੇ ਲੇਬਰ ਨਾਲ ਸੰਬੰਧਿਤ ਤੇ ਕਾਪੀਆਂ, ਲੇਬਰ ਦੀਆਂ ਕਾਪੀਆਂ ਬਣਾਈਆਂ ਜਾਂਦੀਆਂ। ਤੇ ਤਰਤਾਲੀ ਸਰਵਿਸਿਜ਼ 'ਚ, ਮਤਲਬ ਬਰਥ 'ਚ ਜਿਹੜੀ ਆ ਜਨਮ ਮੌਤ 'ਚ ਉਹ 'ਚ ਸੱਤ ਅੱਠ, ਜੇ ਮੌਤ ਦਾ ਜੇ ਕਿਸੇ ਦਾ ਲੇਟ ਹੋ ਗਿਆ ਵਾ, ਜੇ ਕਿਸੇ ਨਵੀਂ ਲੈਣੀ ਆ ਜਾਂ ਆਨਲਾਈਨ ਕਰਾਉਣੀ ਆ ਉਸ ਬਾਬਤ ਆ, ਜਾਂ ਐਸਸੀ ਕਾਸਟ ਜਾਤੀ ਨਾਲ ਸੰਬੰਧਿਤ ਆ, ਉਹ ਬਣਾਉਣ ਵਾਸਤੇ ਆਪਣੇ ਕੋਲ ਆ ਸਕਦਾ ਵਾ।
ਹਾਂਜੀ। ਹਾਂਜੀ।
ਤੇ ਲੇਬਰ ਨਾਲ ਸੰਬੰਧਿਤ ਜਿਵੇਂ ਕਿਸੇ ਨੇ ਕਾਪੀ ਨਵੀਂ ਬਣਾਉਣੀ ਆ, ਕੋਈ ਹੋਰ ਸਕੀਮਾਂ ਚੱਲਦੀਆਂ ਪਈਆਂ ਲੇਬਰ, ਉਹ 'ਚ ਪੰਜ ਸੱਤ ਸਕੀਮਾਂ ਉਹ 'ਚ ਆ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਤੇ ਹੋਰ ਵੀ ਆਪਣੇ ਜਿਵੇਂ ਕਿ ਅਮ, ਪੈਨਸ਼ਨ, ਬੁਢਾਪਾ ਪੈਨਸ਼ਨ, ਵਿਡੋ ਪੈਨਸ਼ਨ, ਅ, ਚਾਰ ਪੰਜ ਪੈਨਸ਼ਨਾਂ ਜੋ ਵੀ ਸਰਕਾਰ ਵੱਲੋਂ ਦਿੱਤੀ ਜਾਂਦੀਆਂ ਵਾ, ਉਹ ਸਰਵਿਸ ਹੈ।
ਹਾਂਜੀ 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 ਹੁਣ ਹੁਣ ਤੱਕ ਤੁਸੀਂ ਮਤਲਬ ਕਿੰਨੀਆਂ ਲੋਕਾਂ ਨੂੰ ਸਹੂਲਤਾਂ ਦੇ ਚੁੱਕੇ ਹੋ ਅੱਜ?
ਹਾਂ, ਅੱਜ ਆਪਾਂ ਕਾਫੀ ਪੰਜ ਚਾਰ ਪੰਜ ਸਰਵਿਸਾਂ ਕੀਤੀਆਂ ਹੋਈਆਂ। ਅੱਜ ਰਸ਼ ਥੋੜ੍ਹਾ ਜਿਹਾ ਘੱਟ ਸੀ ਇੱਥੇ ਕੈਂਪ 'ਚ, ਉਹਦੇ ਲੋਕ ਆਏ ਨਹੀਂ ਜਿੰਨੇ ਆਉਣੇ ਚਾਹੀਦੇ ਸੀ, ਅਤੇ ਵੈਸੇ ਫਿਰ ਵੀ ਫਰਦ ਵਗੈਰਾ ਕੱਢ ਕੇ ਦਿੱਤੀ ਹੈ, ਜਾਤੀ ਦਾ ਹੋ ਗਿਆ, ਜਨਮ ਨਾਲ ਰਿਲੇਟਡ ਕੀਤੀਆਂ।
ਹਾਂਜੀ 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 ਹਾਂਜੀ
ਹਾਂਜੀ।
ਠੀਕ ਹੈ।
ਜੋ ਸੀਐਮ ਸਾਹਿਬ ਦੀ ਪੰਜਾਬ ਦੀ ਅ, ਲੋਕ ਪੱਖੀ ਜਿਹੜੀ ਸੋਚ ਹੈ, ਉਹਦੇ ਸਦਕਾ ਅੱਜ ਜ਼ਿਲ੍ਹਾ ਪ੍ਰਸ਼ਾਸਨ ਔਰ ਸਮੂਹ ਜਿਹੜੇ ਸੰਬੰਧਿਤ ਮਹਿਕਮੇ ਨੇ, ਉਹ ਲੋਕਾਂ ਦੇ ਦਵਾ- ਬੂਹੇ ਪਹੁੰਚ ਰਹੇ ਨੇ।
ਹਾਂਜੀ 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 ਹਾਂਜੀ।
ਅੱਜ ਇਸ ਲੜੀ ਦੇ ਤਹਿਤ ਮੁੱਦਕੀ ਸਰਕਾਰੀ ਸਕੂਲ ਲੜਕੀਆਂ ਦੇ ਵਿੱਚ ਇੱਕ ਕੈਂਪ ਲੱਗਿਆ ਔਰ ਇਹਦੇ 'ਚ ਹੈਲਥ ਡਿਪਾਰਟਮੈਂਟ, ਸਮਾਜਿਕ ਸੁਰੱਖਿਆ ਡਿਪਾ- ਅ, ਵਿਭਾਗ ਔਰ ਸਾਡੇ ਆਂਗਨਵਾੜੀ, ਸਾਡੇ ਹੈਲਥ ਸਿਹਤ ਵਿਭਾਗ, lead bank, land mortgage bank, ਸਾਡੇ ਅ, ਅ, ਮਾਲ ਮਹਿਕਮਾ, ਸਾਂਝ ਕੇਂਦਰ ਔਰ ਸਾਡੇ ਨਗਰ ਪੰਚਾਇਤ ਦੇ ਦਫ਼ਤਰ, ਤਹਿਸੀਲ ਦੇ ਦਫ਼ਤਰ, ਕਈ ਮਹਿਕਮੇ ਜਿਹੜੇ ਸੀ ਉਹਨਾਂ ਦੇ ਸੰਬੰਧਿਤ ਕਰਮਚਾਰੀ ਔਰ ਅਧਿਕਾਰੀ ਇਹ ਅੱਜ ਇਸ ਅ, ਕੈਂਪ ਦੇ ਵਿੱਚ ਹਾਜ਼ਰ ਰਹੇ ਨੇ। ਮਾਨਯੋਗ ਸਾਡੇ ਡਿਪਟੀ ਅ, ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਜੀ ਦੀ, ਕਿਉਂਕਿ ਇਹ ਸਾਰੇ ਪ੍ਰੋਸੈਸ ਨੂੰ ਮੋਨੀਟਰ ਕਰ ਰਹੇ ਨੇ, ਔਰ ਸਾਡੇ ਐਸਡੀਐਮ ਜਸਪਾਲ ਸਿੰਘ ਬਰਾੜ ਸਾਹਿਬ, ਉਹ ਅੱਜ ਇੱਥੇ ਮੇਰੇ ਨਾਲ ਵਿਰਾਜ ਸੀਗੇ। ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਨੇ ਔਰ ਇੱਕ ਸਰਕਾਰ ਵੱਲੋਂ ਗ੍ਰੀਵੈਂਸਿਸ ਫਾਰਮ ਇੱਕ ਜਾਰੀ ਕੀਤਾ ਹੋਇਆ, ਅਸੀਂ ਉਹ ਫਾਰਮ ਭਰ।